10 ਦਿਨ ਬੈਂਗਣੀ ਖਾਈ ਜਾਈਂ, ਇੰਨੀ ਬੈਂਗਣੀ ਹੋ ਜੂਗੀ। ਸੋਹਣੇ ਲੱਗਦੇ ਆ।
ਟੋਕਰੀ ਭਰ ਗਈ ਆ ਨਾ ਤੇ ਤਾਂ ਉਹ ਦੇਖੋ ਕਿੰਨੇ।
ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਬੈਂਗਣੀ ਵਲੌਗ 'ਚ। ਤੁਸੀਂ ਪਹਿਲਾਂ ਵਾਲੀ ਬੈਂਗਣੀ ਵਲੌਗ ਨੂੰ ਬਹੁਤ ਪਿਆਰ ਦਿੱਤਾ ਜੀ, ਅੱਜ ਆਪਾਂ ਫੇਰ ਬਣਾਉਣੇ ਆ। ਆ ਜਾਓ ਵੀ, ਬੈਂਗਣੀ ਤੋੜੀਏ। ਆ ਜਾਓ ਜੀ, ਲੈ ਚਲੋ ਬੈਂਗਣੀ।
ਮੇਰਾ ਦੁਸ਼ਮਣ ਲੈਣੇ।
ਦੁਸ਼ਮਣ ਲੈਣੇ। ਇਹ ਦੇਖੋ ਕਿੰਨੀ ਲੱਗੀ ਪਈ ਆ ਬੈਂਗਣੀ, ਬਹੁਤ ਹੋਈ ਪਈ ਆ ਨਾ। ਦੇਖੋ ਜੀ, ਸਾਡੇ ਬੈਂਗਣੀ ਦੇ ਪੌਦੇ ਕਿੱਡੇ ਕਿੱਡੇ ਹੋ ਗਏ। ਨਹੀਂ ਮਾਰ, ਮੇਰੇ ਜਿੱਡੇ ਜਿੱਡੇ ਹੋ ਗਏ, ਮੇਰੇ ਤੋਂ ਵੀ ਟੱਪ ਗਏ, ਹੈਨਾ? ਮਜ਼ਾ ਆਉਂਦਾ। ਆ ਦੇਖੋ ਜੀ, ਸਾਡੀ ਬੈਂਗਣੀ ਇੰਨੀ ਲੱਗੀ ਪਈ ਆ ਵੀ ਫੈਲ ਗਈ ਸਾਰੇ ਪਾਸੇ। ਦੇਖੋ, ਝੁਕ ਗਿਆ ਪੌਦਾ, ਇੰਨੀ ਬੈਂਗਣੀ ਲੱਗੀ ਆ, ਦੇਖੋ।
ਗਾਇਸ, ਤੁਹਾਨੂੰ ਇੱਕ ਚੀਜ਼ ਦਿਖਾਵਾਂ?
ਦੇਖੋ। ਕੀ ਆ?
ਡੈਡੀ ਨੇ ਬਾਹਲਾ ਖਾਣ ਲੱਗ ਗਏ, ਤਾਂ ਕਰਕੇ ਦੇਖੋ ਮੋਟੇ ਹੋ ਗਏ ਵਾਲੇ।
ਹਾਂ ਓਏ, ਲੈ ਤੋੜੀਏ।
ਹੁਣ ਮੰਮੀ ਦਿਖਾਵਾਂ?
ਮੰਮੀ। ਅੱਛਾ, ਇਹ ਡੈਡੀ ਆ?
ਆ ਦੇਖੋ ਮੰਮੀ।
ਉਹ ਡੈਡੀ ਲੱਗਿਆ ਪਿਆ।
ਮੋਟਾ ਮੋਟਾ। ਆ ਮੰਮੀ ਆ।
ਅੱਛਾ।
ਆ ਬਾਜੂ ਆ।
ਵੀਰਾ ਕਿੱਥੇ ਲੱਗਿਆ, ਬਾਸ਼ੂ ਵੀਰਾ? ਅੱਛਾ।
ਮੈਂ ਆ ਸੀ।
ਆ ਜਸ਼ਨੂਰ ਆ ਨਿੱਕੀ ਜੀ, ਹੈਨਾ? ਬਾਸ਼ੂ ਵੀਰਾ ਆ ਪਿਆ, ਉਹ ਪਿਆ ਨਾ ਬਾਸ਼ੂ ਵੀਰਾ, ਗੁੱਸੇ ਹੋਇਆ ਬੈਠਾ। ਦੀਵਾਲੀ ਦੇ ਪਟਾਕੇ ਨਹੀਂ ਮਿਲੇ ਕਹਿੰਦਾ, ਤਾਂ ਗੁੱਸੇ ਹੋ ਗਿਆ।
ਵੈਸੇ ਪਟਾਕੇ ਦੀ ਲੋੜ ਹੀ ਨਹੀਂ ਹੈਗੀ, ਬੈਂਗਣੀ ਚਲਾਈ ਚੱਲਿਓ।
ਬੈਂਗਣੀ ਜਿਹੜਾ ਲਾਲ ਬੰਬ ਜੇ ਪਾ ਪਾ ਕੇ ਨਾ, ਹਾਂ, ਹੈਨਾ, ਮੁਰਗਾ ਛਾਪ ਬੈਂਗਣੀ ਵਿੱਚ ਪਾ ਕੇ ਚਲਾ ਦੇ।
ਹਾਂ, ਦੇਖੋ, ਆਹ ਨਿੱਕੀ ਨਿੱਕੀ ਆ ਨਾ, ਕਿੰਨੀ ਕਿਊਟ ਆ।
ਯਾਰ, ਆਹ ਤਾਂ ਮੈਂ
ਆ ਦੇਖੋ, ਆ ਸੀ ਇਹਨੂੰ ਨਿੱਕੀ ਜੀ। ਆ ਲੈ ਟੋਕਰੀ ਫੜ। ਲੈ ਵੀ ਦੋਸਤੋ, ਜਿਹਨੇ ਬੈਂਗਣੀ ਖਾਣੀ ਹੋਈ ਤਾਂ ਸਾਡੇ ਘਰੋਂ ਲੈ ਜਿਓ। ਅਨੂ ਨੂੰ ਤਾਂ ਬਹੁਤ ਪਸੰਦ ਆ ਸਾਡੀ ਨੂੰ।
ਕਿਵੇਂ ਲੱਗੀ ਵੀ ਫੁੱਲ?
ਦੇਖੋ, ਵਾਓ। ਵੈਸੇ ਤੋੜਨ ਚ ਮਜ਼ਾ ਬਹੁਤ ਆਉਂਦਾ ਨਾ। ਇਹ ਕੀ ਆ? ਮਾਊ। ਦੇਖੋ ਕਿੰਨੇ ਮਾਊ ਆ।
ਇਹ ਕਾਹਦੇ ਨਾਲ ਜਾਣਗੇ?
ਪਤਾ ਨਹੀਂ। ਇਹ ਤੇਲਾ ਹੁੰਦਾ ਜਿਵੇਂ ਤੇਲਾ, ਹਨਾ? ਕਾਹਦੇ ਨਾਲ ਜਾਣਗੇ? ਮੈਂ ਤਾਂ ਪਹਿਲੀ ਵਾਰ ਦੇਖਿਆ ਇਹ। ਹੋਰ ਵੀ ਹੋਊਗੀ ਹਨਾ ਬੈਂਗਣੀ ਤੇ। ਚਲੋ ਦੋਸਤੋ, ਇਹ ਤੇ ਨਾ ਤੇਲਾ ਜਿਹਾ ਪੈ ਗਿਆ। ਦਵਾਈ ਦੱਸੋ ਸਾਨੂੰ ਕੋਈ, ਦਵਾਈ ਤਾਂ ਮਾਰਦੇ ਨੇ, ਕੋਈ ਦੇਸੀ ਜੁਗਾੜ ਵੀ ਕੀ ਲਾਈਏ ਅਸੀਂ। ਆ ਦੇਖੋ, ਤੇਲਾ ਜਿਹਾ ਪੈ ਚੁੱਕਿਆ ਹਨਾ, ਨਿੱਕੇ ਨਿੱਕੇ ਮਾਊ ਜੇ ਆ। ਆ ਦੇਖੋ।
ਹਾਂ, ਜਿਵੇਂ ਮੱਕੜੀਆਂ ਨਹੀਂ ਹੁੰਦੀਆਂ।
ਹਾਂ।
ਵਿੱਚ ਆ ਦੇਖੋ।
ਉੱਤੇ ਆ ਦੇਖੋ।
ਹਾਂ, ਨਿੱਕੇ ਨਿੱਕੇ ਛੋਟੇ ਛੋਟੇ ਆ।
ਗ੍ਰੀਨ ਕਲਰ।
ਹਾਂ, ਜਿਵੇਂ ਤੇਲਾ ਹੁੰਦਾ ਨਾ।
ਤੇਲਾ ਤੁਲਾ ਤਾਂ ਨਹੀਂ ਪਤਾ।
ਤੇ ਹੁਣ ਨਾ ਕਾਣੀ ਨਿਕਲ ਜਾਂਦੀ ਆ ਸਾਡੀ ਬੈਂਗਣੀ, ਪਹਿਲਾਂ ਨਹੀਂ ਨਿਕਲਦੀ ਸੀਗੀ। ਤੁਸੀਂ ਦੱਸਿਓ ਅਸੀਂ ਕੀ ਦਵਾਈ ਮਾਰੀਏ। ਲੈ ਵੀ ਆਜੋ, ਤੁਹਾਨੂੰ ਹੋਰ ਦਿਖਾਉਣੇ। ਤਾਂ ਅੱਧੀ ਹੋ ਗਈ, ਦੇਖੋ ਹਜੇ ਅੱਧੀ ਲਾਈ ਹੈ ਤੇ ਹਜੇ ਹੋਰ ਲਾਉਣ ਵਾਲੀ ਆ।
ਆ ਦੇਖੋ, ਆਹ ਮੇਰਾ ਫੇਵਰੇਟ।
ਆਹ ਦੇਖੋ ਇੱਧਰੋਂ। ਹਾਂ, ਹਜੇ ਫੁੱਲ ਵੀ ਲੱਗੇ ਪਏ ਆ, ਹਜੇ ਫੁੱਲ ਲੱਗੇ ਆ, ਹੋਰ ਆ ਜਾਣਗੇ।
ਇਹ ਮੇਰਾ ਫੇਵਰੇਟ ਕਲਰ ਹੈ।
ਹਾਂ, ਫੇਵਰੇਟ ਕਲਰ ਬੈਂਗਣੀ ਨਹੀਂ ਫੇਵਰੇਟ। ਆ ਲਓ ਫੜੋ, ਆ ਜਾਓ ਬਈ, ਤੁਸੀਂ ਵੀ ਤੋੜ ਲਓ, ਆ ਜਾਓ। ਇਹ ਧਿਆਨ ਨਾਲ, ਮੇਥੀ ਲੱਗੀ ਹੋਈ ਆ।
ਪਸੰਦ ਆ ਹਮਾਰੀ ਸਬਜ਼ੀ। ਓਏ।
ਆ ਦੇਖੋ।
ਓ, ਆਹ ਦੇਖੋ ਕਿੱਦਾਂ।
ਡੈਡੀ ਦਾ ਦੂਸਰਾ।
ਕੀ ਹੈ ਇਹ?
ਡੈਡੀ ਦਾ ਦੂਸਰਾ ਰੂਪ।
ਡੈਡੀ ਦਾ ਦੂਸਰਾ ਰੂਪ।
ਡੈਡੀ ਦਾ
ਪਸੰਦ ਨਹੀਂ ਇਹ? ਜਸ਼ਨੂਰ ਨੂੰ ਬੈਂਗਣੀ ਬਿਲਕੁਲ ਪਸੰਦ ਨਹੀਂ ਕਰੂਗੇ, ਮੇਰੀ ਦੁਸ਼ਮਣ ਆ ਗਈ। ਉਹ ਤੇ ਆਰਗੈਨਿਕ ਹੈ, ਬਹੁਤ ਵਧੀਆ ਚੀਜ਼ ਹੈ।
ਨਹੀਂ, ਦੇਖੋ ਕਿੱਡੀ ਕਿੰਨੀ ਵੱਡੀ ਹੋ ਗਈ ਹੈ ਨਾ, ਆਪਾਂ ਆਏ ਨਹੀਂ ਗੇ ਕੱਲ ਦੇ।
ਹਾਂ।
ਪਰਸੋਂ ਨਹੀਂ ਆਏ ਹਨਾ।
2 ਦਿਨਾਂ 'ਚ ਸਾਈਜ਼ ਕਾਫੀ ਵੱਡੀਆਂ ਹੋ ਜਾਂਦੀਆਂ ਹੈਗੀਆਂ।
ਹਾਂ, ਇਹ ਦੇਖ ਲਾਂਗੇ ਬਾਅਦ ਚ, ਛਾਂਟ ਲਾਂਗੇ।
ਲਾਈਟ ਕੱਢ ਥੋੜੇ ਕਾਣੇ ਆ।
ਹਾਂਜੀ, ਸਾਡੀ ਬੈਂਗਣੀ ਨਾ ਹੁਣ ਕਾਣੀ ਹੋਣ ਲੱਗ ਗਈ। ਦੱਸਿਓ ਸਾਨੂੰ ਅਸੀਂ ਕੀ ਦਵਾਈ ਛਿੜਕੀਏ ਤੇ। ਦਵਾਈ ਨਹੀਂ ਛਿੜਕਣੀ, ਘਰੇਲੂ ਇਲਾਜ ਵੀ ਆਪਾਂ ਘਰੇ ਕੋਈ ਦਵਾਈ ਬਣਾ ਕੇ ਛਿੜਕ ਸਕੀਏ। ਹਾਂ, ਦੇਖੋ ਕੇ ਜੀ।
ਲੰਬੀ ਲੰਬੀ। ਗਾਇਸ, ਸਾਡੇ ਨਾ ਸਬਸਕ੍ਰਾਈਬਰ ਇੱਕ ਵੀਡੀਓ ਦੇਖਦੇ ਹੁੰਦੇ ਸੀ, ਉਹ ਅੱਜ ਬੈਂਗਣੀ ਲੈਣ ਆਏ।
ਹਾਂ, ਉਹਨਾਂ ਨੇ ਕਿਹਾ ਸੀ ਜਦੋਂ ਦੀਦੀ ਤੁਸੀਂ ਬੈਂਗਣੀ ਤੋੜੋਗੇ ਮੈਨੂੰ ਬੁਲਾ ਲਿਓ, ਮੈਂ ਤੋੜ ਕੇ ਲੈ ਕੇ ਜਾਊਂਗੀ। ਤੋੜਨ 'ਚ ਮਜ਼ਾ ਬਾਹਲਾ ਆਉਂਦਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਧੀਆ, ਠੀਕ ਹੈ ਜੀ। ਚਲੋ ਤੋੜੋ ਤੁਸੀਂ ਬੈਂਗਣੀ।
ਬੈਂਗਣੀ ਆਪਣੀ।
ਉਹ ਦੇਖੋ ਉਧਰੋਂ ਲੱਗੀ ਪਈ, ਤੋੜੋ। ਅਨੂ, ਤੂੰ ਬਾਹਲਾ ਮੱਧੀ ਅੰਨਾ ਗਾ, ਇੱਥੇ ਰੱਖ।
ਹਾਂ, ਬੈਂਗਣੀ ਤਾਂ ਵਧੀਆ ਲੱਗੀ ਹੋਈ ਤੁਹਾਡੇ ਕਾਫੀ।
ਹਾਂ।
ਆਹ ਦੇਖੋ।
ਓਈ, ਇੱਧਰ ਦੇਖੋ, ਆਹ ਦੇਖੋ, ਤੋੜੋ।
ਉਹ ਦੇਖੋ।
ਹਾਂ।
ਉਹ ਟੁੱਟੀ ਇੱਕ ਹੋਰ।
ਇੱਕ ਆਹ ਸੀ। ਮਜ਼ਾ ਆਉਂਦਾ ਨਾ ਤੋੜਨ ਚ?
ਵਧੀਆ ਲੱਗਦਾ ਨਾ।
ਹਾਂ।
ਅਨੂ, ਤੂੰ ਵੀ ਤੋੜ ਕੇ ਦੇਖ।
ਐਨੀ ਬੈਂਗਣੀ ਕੱਲੀ ਅੱਜ ਬੈਂਗਣੀ ਬੈਂਗਣੀ ਬਣਾਵਾਂਗੇ ਆਪਾਂ।
ਮੈਂ ਲੈ ਕੇ ਵੀ ਜਾਊਂਗੀ, ਠੀਕ ਹੈ?
ਠੀਕ ਹੈ, ਗੁਆਂਢੀਆਂ ਨੂੰ ਵੰਡ ਦੇ।
ਕੱਢ ਕੇ ਰੱਖ ਦਿਓ।
ਹਾਂ, ਸਾਰੇ ਲੈ ਜਾਣਾ ਕੋਈ।
10 ਦਿਨ ਬੈਂਗਣੀ ਖਾਈ ਜਾਈਏ, ਇੰਨੀ ਬੈਂਗਣੀ ਹੋ ਜੂਗੀ। ਫੇਰ ਆ ਜੀ, ਹਨਾ? ਆ ਜਾਓ, ਆਪਾਂ ਉਧਰ ਤੋੜੀਏ ਹੁਣ।
ਗੋਲ ਬੈਂਗਣੀ।
ਗੋਲ ਬੈਂਗਣੀ। ਉਹ ਦੇਖ ਪ੍ਰਿਯੰਕਾ, ਗੋਲ ਬੈਂਗਣੀ ਵੀ ਲੱਗੀ ਹੋਈ ਹੈ ਆਪਣੇ, ਹਨਾ? ਆ ਜਾਓ ਤੋੜੀਏ।
ਟਮਾਟਰ ਵਾਲੀ।
ਛੋਟੀ ਸੀ ਤੋੜ ਲਾਨੇ ਪ੍ਰਿਯੰਕਾ ਨੂੰ।
ਇਹਦੇ ਚ ਮੈਂ ਆਪ
ਖੜੇ ਵੱਡੇ, ਉਹ ਲੈ, ਹੱਥ 'ਚ ਹੀ ਆ ਗਿਆ।
ਅੱਛਾ, ਇਹ ਮੇਥੀ ਵੀ ਲੱਗੀ ਹੋਈ ਹੈ ਨਾ? ਕੀ ਹੈ ਇਹ? ਆਹ ਕੀ ਲੱਗਿਆ ਹੋਇਆ?
ਇੱਥੇ ਗਾਜਰਾਂ ਹਜੇ ਲਾਈਆਂ ਨੇ।
ਆਹ ਦੇਖੋ ਗਾਇਸ, ਮੇਰੀ ਆਵਾਜ਼ ਨਾਲ ਥੋੜਾ ਕੰਪਰੋਮਾਈਜ਼ ਕਰ ਲਿਓ, ਜ਼ੁਕਾਮ ਲੱਗਿਆ ਹੋਇਆ।
ਸਰਦੀ ਪਹਿਲੀ ਲੱਗ ਗਈ ਹੈ ਨਾ ਸਟਾਰਟ।
ਹਾਂ।
ਇਹ ਨਾ, ਇਹ ਨਹੀਂ ਤੋੜਨਾ।
ਰਹਿਣ ਦੇ, ਛੋਟੇ ਹੈ।
ਇੱਕ ਆ ਸੀਗਾ ਇੱਧਰ।
ਇਹ ਤੋੜੂੰਗਾ ਫਿਰ।
ਖੜ ਜਾ, ਮੈਂ ਆਹ ਕਰਦਾ ਹਨਾ ਸਹੀ ਬੱਲਾ। ਆਹ ਦੇਖੋ, ਕਰੇਲੇ ਵੀ ਲੱਗੇ ਆ ਜੀ ਸਾਡੇ।
ਮੰਮੀ, ਝੁਮਕੇ ਲੈਣੇ ਆ?
ਆ ਦੇਖ। ਹਾਂ।
ਤੁਹਾਡੇ
ਝੁਮਕੇ। ਲਿਆਓ ਉਹਨੂੰ, ਝੁਮਕੇ ਦੋ। ਸੋਹਣੇ ਲੱਗਦੇ ਆ।
ਜਿਹਨੂੰ ਬੈਂਗਣੀ ਪਸੰਦ ਆ ਉਹ
ਇੱਕ ਝੁਮਕਾ ਛੋਟਾ, ਇੱਕ ਵੱਡਾ।
ਜਿਹਨੂੰ ਵੀ ਬੈਂਗਣੀ ਪਸੰਦ ਆ ਉਹ ਆ ਝੁਮਕਾ ਲੈ ਜਾਓ ਸਾਡੇ ਕੋਲ।
ਹਾਂ, ਆਪਾਂ ਕਰੇਲੇ ਸਾਂਭ ਲਈਏ। ਆ ਦੇਖੋ, ਕਿਊਟ ਸਾ ਕਰੇਲਾ। ਆ ਨਿੱਕਾ ਸਾ। ਇੱਕ ਆ ਉਦੋਂ ਵੀ ਛੋਟਾ।
ਆ ਇੱਕ ਗਾਇਸ ਤੋੜ ਲਈ ਸੀ ਪਹਿਲੇ ਹੀ ਥੋੜੇ।
ਗਾਇਸ, ਮਜ਼ਾ ਆਈ ਜਾਂਦਾ ਸੀ ਮੇਰੇ ਉੱਤੇ ਆਹ ਆ ਕੇ।
ਸਾਡੇ ਉਹ ਵੀ ਆ, ਘੁੱਗੀ ਦਾ ਆਲ੍ਹਣਾ ਚਲਾ ਗਿਆ, ਘੁੱਗੀ ਉੱਡ ਗਈ।
ਸਾਡੇ ਤੋਰੀ ਵੀ ਲੱਗੀ ਆ।
ਆਹ ਅਸੀਂ ਤੋਰੀ ਰੱਖੀ ਹੈ ਬੀਜ ਵਾਸਤੇ, ਅਗਲੇ ਸਾਲ ਬੀਜਾਂਗੇ, ਤੋਰੀ ਛੱਡਤੀ ਆ।
ਪਿਛਲੀ ਵਾਰ ਵੀ ਰੱਖੀ ਸੀ।
ਪਹਿਲਾਂ ਘੁੱਗੀ ਰਹਿੰਦੀ ਹੁੰਦੀ ਸੀ, ਹੁਣ ਵੱਡੀ ਹੋ ਗਈ, ਬੱਚੇ ਲੈ ਕੇ ਉੱਡ ਗਈ ਆਪਦੇ ਉਹ। ਬਹੁਤ ਚਿਰ ਰਹੀ ਹੈ, 2-2.5 ਮਹੀਨੇ ਇੱਥੇ ਰਹੇ ਤੇ ਬੱਚੇ ਵੀ, ਤੇ ਬੱਚੇ ਵੱਡੇ।
ਉਹ ਤਾਂ ਵੱਡੀ ਸੀਗੀ, ਉਹਦੇ ਬੱਚੇ ਜਦੋਂ ਵੱਡੇ ਹੋ ਗਏ ਉਦੋਂ ਉਹਨਾਂ ਨੂੰ ਲੈ ਕੇ ਜਾ ਵੜਿਆ ਉਹ। ਉਹ ਕਿਵੇਂ ਵੱਡੀ ਹੋ ਗਈ?
ਆ ਜਾਓ ਇੱਧਰ ਤੋੜੀਏ, ਤੋੜੀਏ ਇੱਧਰ ਵੀ।
ਗਾਇਸ, ਮੈਂ ਉੱਥੇ ਚੱਲੀ ਜਾਂਦਾ ਸੀ, ਉੱਥੇ ਨਾ ਮੇਰੇ ਆਹ ਆ ਕੇ ਲੱਗ ਪਿਆ, ਮੈਂ ਵੀ ਸੋਚਿਆ ਕੀ ਮੇਰੇ ਉੱਤੇ ਆ ਕੇ।
ਹੋਰ।
ਗਾਇਸ, ਸਾਡੀ ਪੂਰੀ ਟੋਕਰੀ ਭਰ ਗਈ ਆ ਨਾ, ਤੇ ਤਾਂ ਉਹ ਦੇਖੋ ਕਿੰਨੇ ਬੈਂਗਣ ਪਏ ਆ।
ਆ ਪਕੜੀ, ਅਨੂ ਪਕੜੀ।
ਆ ਪਕੜ। ਸਾਂਟ ਘਰੇ ਲਵਾਂਗੇ, ਗਾਈਆਂ ਨੂੰ ਪਾ ਦਾਂਗੇ, ਜਿਹੜੀ ਖਰਾਬ ਹੋਈ, ਕਾਣੀ ਹੋਈ ਨਾ। ਆ ਦੇਖੋ, ਇੱਧਰ ਆਓ ਤੇ ਚੀਜ਼ ਦਿਖਾਵਾਂ। ਹੈਲੋ, ਦੇਖੋ ਅਨੂ, ਵਾਓ, ਕਿੰਨਾ ਸੋਹਣਾ। ਕੁਦਰਤੀ ਰੰਗ ਕਿੰਨੇ ਸੋਹਣੇ ਆ ਨਾ। ਆਏ।
ਓਹੋ, ਉਡਾ ਦੇ।
ਓਹੋ, ਪਾਗਲ। ਹਾਏ, ਉਹਦੇ ਵਿੱਚ ਡਾਟ ਸੀ ਨਿੱਕੇ ਨਿੱਕੇ ਬਲੈਕ।
ਇਹ ਲੇਡੀ ਬਗ ਆ।
ਹੈਂ?
ਕੀ ਹੈ?
ਰੈੱਡ ਕਲਰ ਦੇ ਵੀ ਹੁੰਦੇ ਆ ਨਾ ਲੇਡੀ ਬਗਸ।
ਕੀ ਹੈ ਇਹ?
ਲੇਡੀ।
ਪੇਂਟਿੰਗ ਕਰਕੇ ਆਇਆ ਹੈ।
ਨਹੀਂ, ਕੁਦਰਤੀ ਆ ਉਹ।
ਉਹ ਨੈਚੁਰਲ ਆ ਪੁੱਤ, ਪੇਂਟਿੰਗ ਨਹੀਂ।
ਅੱਛਾ।
ਉਹ ਫੜ।
ਪੇਂਟਿੰਗ ਕੀਤੀ ਆ।
ਆ ਸੀ।
ਛੋਟਾ ਹੈ, ਕੀ ਤੋੜਨਾ?
ਤੋੜ ਲਓ। ਅਸੀਂ ਨਰਮੇ ਚੁਗਦੇ ਹੁੰਦੇ ਸੀ ਨਾ, ਐ ਵਿੱਚ ਪੌਦੇ ਐਡੇ ਐਡੇ ਹੁੰਦੇ ਸੀਗੇ ਨਰਮੇ 'ਚ। ਜਦੋਂ ਨਰਮਾ ਚੁਗਣ ਜਾਂਦੇ, ਮਜ਼ਾ ਆਉਂਦਾ ਹੁੰਦਾ ਐ ਥੱਲੇ ਜਦੋਂ ਬਹਿ ਜਾਂਦੇ ਜੜ ਜੀ 'ਚ।
ਚੌਥਾ ਰੂਪ।
ਲੈ ਉਹਨੂੰ ਪਕੜੀ।
ਡੈਡੀ ਦਾ। ਗਾਇਸ, ਸਾਡੇ ਕੱਲਾ ਬੈਂਗਣੀ ਤੇ ਤੋਰੀ ਹੁੰਦੇ ਆ, ਉਹ ਦੋਨੋਂ ਹੀ ਮੇਰੇ ਪਸੰਦ ਦੇ ਨੇ। ਬਾਕੀ ਕੁਝ ਹੁੰਦਾ ਹੀ ਨਹੀਂ ਬਾਕੀ ਦਾ।
ਆਹ ਲਿਫਾਫਾ ਵੀ ਭਰ ਗਿਆ ਆਪਣਾ। ਤੇ ਹੁਣ ਇਹਨੂੰ ਪਾਸੇ ਰੱਖ ਦੇ, ਟੋਕਰੀ ਫੇਰ ਲਿਆਓ ਕੇ, ਚੱਕ ਕੇ ਟੋਕਰੀ ਪਾਓ। ਇਹ ਕਰੇਲੇ ਦੀਆਂ ਵੱਲਾਂ, ਕਰੇਲੇ ਵੀ ਲੱਗੇ ਹੋਏ ਨੇ। ਤੁਹਾਨੂੰ ਸਾਰਾ ਸੀਨ ਦਿਖਾਉਣਾ। ਉੱਤੇ ਆਪਣੇ ਜਾਲ ਪਾਇਆ ਹੋਇਆ ਸਬਜ਼ੀ ਵਾਸਤੇ ਹੈ ਨਾ, ਸਾਰੇ ਕਿਤੇ ਸਬਜ਼ੀ ਲੱਗੀ ਹੋਈ ਹੈ। ਦੇਖੋ ਜਾਲ ਦੇ ਉੱਤੇ ਤੋਰੀਆਂ ਪਾ ਦਈਦੀਆਂ ਗੀਆਂ, ਸਬਜ਼ੀਆਂ ਗੀਆਂ। ਇਹ ਸਪੈਸ਼ਲ ਸਬਜ਼ੀ ਲਾਉਣ ਵਾਸਤੇ ਰੱਖਿਆ ਹੋਇਆ ਪਲਾਟ ਅਸੀਂ। ਸਾਰੀਆਂ ਸਬਜ਼ੀਆਂ ਵਿੱਚ।
ਕਿੰਨਾ ਵੱਡਾ ਲਿਫਾਫਾ ਗਾ। ਇਹ 'ਚ ਡੈਡੀ ਵੀ ਵੜ ਜਾਣ।
ਹਾਂ।
ਆ ਗਾਜਰਾਂ ਤੋਂ ਵੱਧ ਤਾਂ ਚਲਾਈ ਹੋਈ ਪਈ ਆ, ਹਨਾ? ਗਾਜਰਾਂ ਲਾਈਆਂ ਸੀ, ਗਾਜਰਾਂ ਤੋਂ ਵੱਧ ਤਾਂ ਚਲਾਈ ਹੋਈ ਪਈ ਆ।
ਗਾਜਰਾਂ ਘੱਟ ਦਿੱਤੀਆਂ।
ਗਾਜਰਾਂ ਦਾ ਤਾਂ ਪੌਦੇ ਆ ਗਿਆ, ਚਲਾਈ ਚਲਾਈ ਇੰਨੇ ਦੀ।
ਚਲਾਈ ਨਾਲ ਭਰ ਗਈਆਂ ਕਿਆਰੀਆਂ। ਚਲੋ ਚਲਾਈ ਦਾ ਸਾਗ ਬਣਾਓ ਇੱਥੇ। ਆਹ ਸਾਡੀ ਕਾਣੀ ਬੈਂਗਣੀ।
ਆਹ ਘੈਂਟ ਹੋਈ ਆ, ਹਨਾ? ਇਹ ਕੀ ਚੀਜ਼ ਆ? ਇਹ ਹੈਗੇ ਆਪਣੇ ਸੂੰਗਰੇ।
ਸੂੰਗਰੇ।
ਆ ਹੈਗੇ ਆ ਉਹ ਚੁਕੰਦਰ, ਕੀ ਕਹਿੰਦੇ ਆ ਉਹਨਾਂ ਨੂੰ?
ਵੱਟ।
ਵੱਟ ਤੇ ਦੋ ਹੀ ਨਿਕਲੇ ਆ। ਆਹ ਪੱਟ ਕਿਹਨੇ ਐ ਜਿਹੀ ਕੀਤੀ ਆ? ਆਹ ਤਾਂ ਰਹੀ ਗਈ ਬੈਂਗਣੀ ਗੋਲ, ਇੱਕੋ ਹੀ ਲੱਗੀ ਆ, ਛੋਟਾ ਜਿਹਾ ਪੌਦਾ, ਛੋਟੀ ਜੀ। ਆ ਤਾਂ ਐਂ ਜੀ ਕਰਦਾ ਨਾ ਵੀ ਸਾਗ ਹੁੰਦਾ ਨਾ, ਵੀ ਬਣਾ ਲਈਏ, ਹੈ ਨਾ?
ਇਹ ਬੰਦਿਆਂ ਨੇ ਵੱਟ ਖਰਾਬ ਕਰਤੀ।
ਨਾ, ਸੁੰਗਰੇ ਇੱਥੇ ਚਲਾਈ ਵੀ ਵੈਸੇ ਬਣਾਉਣ ਵਾਲੀ ਹੋਈ ਪਈ ਆ ਨਾ, ਐਡੀ ਐਡੀ ਆ। ਆ ਵੀ ਐਂ ਜੀ ਕਰਦਾ ਸਾਗ ਕੱਟ ਕੇ ਬਣਾ ਲਈਏ, ਸੁੰਗਰਿਆਂ ਦਾ ਬਣ ਜਾਣਾ ਹੁੰਦਾ। ਪਤਾ ਨਹੀਂ ਦੋਸਤੋ, ਦੱਸਿਓ ਸੁੰਗਰਿਆਂ ਦਾ ਸਾਗ ਬਣ ਜਾਂਦਾ ਹੁੰਦਾ? ਫਿਰ ਅਸੀਂ ਨਵੀਂ ਰੈਸਪੀ ਟਰਾਈ ਕਰਾਂਗੇ। ਗਿੱਲੀ ਵੀ ਕਰਤੀ ਇਹਨਾਂ ਨੇ। ਲਓ ਜੀ ਟੋਕਰੀ।
ਉਹ ਛੋਟਾ ਲਿਫਾਫਾ ਸੀ, ਉਹ ਵੱਡਾ ਲਿਫਾਫਾ ਸੀ, ਛੋਟਾ ਲਿਫਾਫਾ ਆ ਗਿਆ।
ਲਿਫਾਫੇ ਚ ਪਾ ਲਈ। ਕਿੰਨੀ ਬੈਂਗਣੀ।
ਇੱਥੇ ਤਾਂ ਮੇਰਾ ਹੱਥ ਵੀ ਨਹੀਂ ਆਊਗਾ।
ਹਾਂ।
ਐਡਾ ਛੋਟਾ ਗਾ। ਗਾਇਸ, ਆ ਜਿਹੜੀ ਦੋ ਤਿੰਨ ਬੈਂਗਣੀ ਰਹਿ ਗਈ ਸੀ, ਹੁਣ ਅਸੀਂ ਇਹਦੇ ਚ ਪਾ ਕੇ ਚੱਲਦੇ ਹਾਂ ਘਰ।
ਹਾਂ, ਆਪਾਂ ਇੱਥੇ ਹੀ ਪਾ ਲੈਣੇ ਲਿਫਾਫਿਆਂ ਚ, ਵੰਡ ਹੀ ਦੇਵਾਂਗੇ। ਮੁੜ ਕੇ ਘਰੇ ਜਾ ਕੇ ਖਰਾਬ ਹੋ ਜੂ ਨਾ।
ਗਾਇਸ, ਜਿਹਨੇ ਜਿਹਨੇ ਸਾਡਾ ਵਲੌਗ ਦੇਖਿਆ, ਉਹ ਬੈਂਗਣੀ ਲੈਣ ਆ ਜਾਓ ਤੇ ਸ਼ੇਅਰ ਵੀ ਕਰਿਓ ਵਲੌਗ ਨੂੰ, ਕਿ ਜਿਨ੍ਹਾਂ ਨੇ ਵਲੌਗ ਨਹੀਂ ਦੇਖਿਆ ਉਹ ਦੇਖ ਲੈਣਗੇ ਤੇ ਬੈਂਗਣੀ ਲੈਣ ਆ ਜਾਣਗੇ ਸਾਡੇ ਕੋਲ।
ਹਾਂਜੀ, ਬੈਂਗਣੀ ਦਾ ਆਨੰਦ ਲਿਓ ਜੀ।
ਤੇ ਨਾ ਗਾਇਸ, ਅਸੀਂ ਬੈਂਗਣੀ ਤੋੜ ਲਈ ਆ, ਹੁਣ ਅਸੀਂ ਚੱਲਦੇ ਹਾਂ ਘਰੇ।
ਘਰੇ। ਉਹ ਬੋਕਰ ਲਿਆਉਣੀ ਜਾ ਕੇ, ਚੱਕੀ ਮਾੜੀ ਜਿਹੀ।
ਇਹ ਵੀ ਬੈਂਗਣੀ ਲੈਣ ਆਇਆ।
ਬੋਕਰ ਪਈ ਆ, ਚੱਕੀ।
ਇਹਨੂੰ ਸਬਜ਼ੀ ਬਣਾ ਕੇ ਦੇ ਦਿਓ।
ਲੈ। ਮੂਹਰੇ ਮੂਹਰੇ ਤੁਰਦਾ।
ਸਾਡਾ ਸਕੂਟਰੀ ਕਾਰਡ ਅੱਗੇ। ਗਾਇਸ, ਸਾਡਾ ਸਕੂਟਰੀ ਕਾਰਡ ਅੱਗੇ।
ਲਓ ਜੀ, ਅਸੀਂ ਆ ਗਏ ਘਰੇ, ਪਹੁੰਚ ਗਏ। ਕੁਛ ਆਪਾਂ ਉਧਰ ਵੰਡਤੀ, ਕੁਛ ਇੱਧਰ ਵੰਡਦਾ।